ਕਿਸਾਨ ਪਰਿਵਾਰਾਂ ਦੇ ਫਸਲਾਂ ਡੁੱਬ ਜਾਣੀਆਂ ਇੱਕ ਸਧਾਰਨ ਗੱਲ ਹੈ। ਇਹ ਤਾਂ ਸਾਡੀਆਂ ਡੁੱਬਣੀਆਂ ਹੀ ਸਾਡੇ ਕਰਮਾਂ ਦੀ ਖੇਡ ਹੈ। ਇਹ ਤਾਂ ਸਾਨੂੰ ਕੁਦਰਤ ਦੇ ਉੱਤੇ ਛੱਡਿਆ ਹੋਇਆ ਸਾਡੀਆਂ ਸਰਕਾਰਾਂ ਨੇ ਕਿ ਤੁਸੀਂ ਇਹ ਤਾਂ ਡੁੱਬ ਕੇ ਮਰਨਾ ਹੀ ਮਰਨਾ ਹੈ। ਜਿਹੜੇ ਲੋਕ ਦਰਿਆ ਦੇ ਕਿਨਾਰਿਆਂ ਤੇ ਬੈਠੇ ਨੇ, ਦਰਿਆਵਾਂ ਦੇ ਨੇੜੇ ਵਾਲੇ ਇਲਾਕੇ 'ਚ ਬੈਠੇ ਨੇ, ਵਸਦੇ ਨੇ, ਉਹਨਾਂ ਲੋਕਾਂ ਨੂੰ ਹਰ ਵਾਰ ਇਹ ਸਜ਼ਾ ਭੁਗਤਣੀ ਪੈਂਦੀ ਹੈ। ਪਰ ਉਸ ਤੋਂ ਦੁਖਦਾਈ ਗੱਲ ਉਹ ਹੁੰਦੀ ਹੈ ਕਿ ਜਦੋਂ ਛੋਟੇ-ਛੋਟੇ ਬੱਚੇ ਸਕੂਲਾਂ 'ਚ ਫਸ ਜਾਂਦੇ ਨੇ ਤੇ ਸਰਕਾਰ ਦੇ ਵੱਲੋਂ ਗੁਹਾਰ ਲਾਉਂਦੇ ਨੇ, ਦੁਹਾਈ ਪਾਉਂਦੇ ਨੇ ਕਿ ਸਾਨੂੰ ਇੱਥੋਂ ਕੱਢੋ, ਸਾਨੂੰ ਇੱਥੋਂ ਕੱਢਣ ਦੇ ਲਈ ਵਿਵਸਥਾ ਕਰੋ, ਸਾਨੂੰ ਬੇੜੀ ਦਿਓ, ਸਾਨੂੰ ਲੈ ਕੇ ਜਾਓ ਕੱਢ ਕੇ। ਤਰਸ ਆਉਣਾ ਚਾਹੀਦਾ ਸਾਡੀ ਸਰਕਾਰ ਨੂੰ। ਸਾਡੇ ਬੱਚੇ ਨੇ, ਸਾਡੇ ਪੰਜਾਬ ਦੇ ਬੱਚੇ ਨੇ ਉਹ। ਸਾਡੇ ਪਸ਼ੂ ਲੋਕਾਂ ਦੇ ਰੁੜ ਗਏ। ਆਪਾਂ ਦੇਖਿਆ ਨਾ, ਇੱਕ Video ਬਹੁਤ ਵੱਡੀ ਪੱਧਰ ਦੇ ਉੱਤੇ, ਉਹ ਮੇਰਾ ਖਿਆਲ ਆ ਹੋ ਸਕਦਾ ਮੁੱਖ ਮੰਤਰੀ ਜੀ ਨੇ ਨਾ ਦੇਖੀ ਹੋਵੇ, ਕਿਉਂਕਿ ਧਿਆਨ ਉਹਨਾਂ ਦਾ ਜ਼ਿਆਦਾ ਬਾਹਰਲੀਆਂ ਸਟੇਟਾਂ ਵੱਲ ਹੈ। ਉੱਥੇ ਜਾ ਕੇ ਪੰਜਾਬ ਨੂੰ ਪਤਾ ਨਹੀਂ ਕਿੱਡਾ ਕੁ ਵੱਡਾ ਇਹਨਾਂ ਨੇ ਤੋਹਫੇ ਦਿੱਤਿਆਂ ਦੇ ਪ੍ਰਚਾਰ ਕਰ ਰਹੇ ਹੋਣਗੇ ਕਿ ਅਸੀਂ ਪੰਜਾਬ ਤਾਂ ਬਹੁਤ ਅਮੀਰ ਬਣਾਤਾ, ਪੰਜਾਬ ਬਾਗੋ ਬਾਗ ਕਰਤਾ, ਪੰਜਾਬ ਘੁੱਗ ਵਸਦਾ ਪੰਜਾਬ ਬਣਾਤਾ ਅਸੀਂ। ਲੇਕਿਨ ਪੰਜਾਬ ਚਿੱਲਾ ਰਿਹਾ ਹੈ, ਪੰਜਾਬ ਕੁਰਲਾ ਰਿਹਾ ਹੈ, ਪੰਜਾਬ ਰੋ ਰਿਹਾ ਹੈ ਕਿ ਅਸੀਂ ਡੁੱਬ ਗਏ, ਅਸੀਂ ਮਰ ਗਏ, ਸਾਡੇ ਘਰ ਢਹਿ ਗਏ। ਉਹ ਇੱਕ ਪਰਿਵਾਰ ਦੇ ਸਾਰੇ ਦੇ ਸਾਰੇ ਡੰਗਰ, ਮੱਝਾਂ, ਅੱਜ ਇੱਕ ਮੱਝ ਮਾਨਯੋਗ ਮੁੱਖ ਮੰਤਰੀ ਜੀ ਲਗਭਗ 1.5 ਲੱਖ ਰੁਪਏ ਦੀ ਮੱਝ ਆ ਜੀ ਅੱਜ ਇੱਕ। ਤੇ ਉਸ ਆਦਮੀ ਦੀਆਂ 15 ਦੇ ਕਰੀਬ ਮੱਝਾਂ ਜਿਹੜੀਆਂ ਦਿਸ ਰਹੀਆਂ ਨੇ, ਜਿਹੜੀਆਂ ਵਿਚਾਰੇ ਦੀਆਂ ਮਰੀਆਂ ਪਈਆਂ ਨੇ, ਔਰ ਪਾਣੀ ਨੇ ਚੱਕ ਕੇ, ਇੰਨਾ ਵਹਾਅ ਤੇਜ਼ ਆ ਕਿ ਪਾਣੀ ਨੇ ਚੱਕ ਕੇ ਖੁਰਨੀ ਦੇ ਉੱਪਰੋਂ ਦੀ ਲਿਜਾ ਸਿੱਟੀਆਂ, ਉਹ ਮੱਝਾਂ ਮਰ ਗਈਆਂ ਵਿਚਾਰੀਆਂ। ਇਹ ਹੋਇਆ ਹੈ ਉੱਥੇ। ਔਰ ਆਪਾਂ ਆਰਾਮ ਨਾਲ ਬੈਠੇ ਹਾਂ, ਆਪਣੇ ਕੋਈ ਚਿੰਤਾ ਚਿੱਤ ਚੇਤੇ ਨਹੀਂ ਕਿ ਸਾਡਾ ਪੰਜਾਬ ਡੁੱਬ ਰਿਹਾ ਹੈ। ਗੱਲਾਂ ਨੂੰ ਅਸੀਂ ਉਹ ਕਹਿੰਦੇ ਆ ਕਿ ਮੈਂ ਇੰਨੇ ਕਰੋੜ ਲੋਕਾਂ ਦਾ ਕਸਟੋਡੀਅਨ ਆ। ਉਹ ਭਾਈ, ਜੇ ਕਸਟੋਡੀਅਨ ਤਾਂ ਫਿਰ ਫਿਕਰ ਕਰੋ ਨਾ ਇਹਨਾਂ ਦਾ। ਇਹ ਜਿਹੜੇ ਕੁਰਲਾ ਰਹੇ ਨੇ, ਜਿਹੜੇ ਚੀਕ ਚੀਕ ਕੇ ਕਹਿ ਰਹੇ ਨੇ ਕਿ ਸਾਡੀ ਸੁਣੋ, ਕੋਈ ਸੁਣ ਨਹੀਂ ਰਿਹਾ। ਉਹਨਾਂ ਨੂੰ ਬੇੜੀਆਂ ਤੱਕ ਨਹੀਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਇਸ ਵੇਲੇ ਫਸੇ ਹੋਏ ਲੋਕਾਂ ਨੂੰ ਕੱਢਣ ਦੇ ਲਈ। ਇਹ ਸਾਡਾ ਪ੍ਰਬੰਧ ਹੈ। ਔਰ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਚਾਹ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਜੀ, ਜਿਸ ਵੇਲੇ ਅਸੀਂ ਤੁਹਾਨੂੰ ਕਹਿੰਦੇ ਸੀ ਨਾ ਕਿ ਆਓ ਬੈਠੀਏ ਮੀਟਿੰਗ 'ਚ, ਤੁਹਾਨੂੰ ਯਾਦ ਕਰਾਈਏ, ਤੁਹਾਨੂੰ ਦੱਸੀਏ ਕਿ ਪੰਜਾਬ ਨੂੰ ਕਿੰਨ੍ਹਾਂ ਗੱਲਾਂ ਦੀ ਲੋੜ ਹੈ। ਯਾਦ ਹੋਏਗਾ ਜਦੋਂ ਤੁਹਾਡੀ ਸਰਕਾਰ ਬਣੀ ਸੀ ਤੇ ਫਿਰ ਆਪਣਾ ਸਾਡੀ ਤੁਹਾਡੇ ਨਾਲ ਮਈ ਦੇ ਮਹੀਨੇ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਅਸੀਂ ਤੁਹਾਨੂੰ, ਚੱਕੋ ਸਾਡਾ ਮੰਗ ਪੱਤਰ, ਅਸੀਂ ਕੀ ਕਿਹਾ ਹੈ। ਆਹ ਜਿਹੜੇ ਹਾਲਾਤ ਪੰਜਾਬ ਹਰ ਵਾਰੀ ਭੁਗਤਦਾ ਹੈ, ਇਹਨਾਂ ਹਾਲਾਤਾਂ ਬਾਰੇ ਇਹ ਗੱਲ ਕਹੀ ਸੀ ਕਿ ਮੁੱਖ ਮੰਤਰੀ ਜੀ, ਤੁਸੀਂ ਸਾਡੇ ਤੇ ਡਾਂਗ ਨਾ ਠਾਇਆ ਕਰੋ, ਤੁਸੀਂ ਸਾਨੂੰ ਕਹਿੰਦੇ ਆ ਕਿ ਝੋਨਾ ਜੇ ਤੁਸੀਂ ਐਡਵਾਂਸ ਲਾਓਗੇ ਤਾਂ ਤੁਹਾਡੇ ਤੇ ਮੁਕੱਦਮੇ ਦਰਜ ਕਰ ਦਿਆਂਗੇ, ਤੁਹਾਡੀ ਪਨੀਰੀ ਵਾਹ ਦਿਆਂਗੇ, ਤੁਹਾਡਾ ਝੋਨਾ ਵਾਹ ਦਿਆਂਗੇ, ਕੇਸ ਰਜਿਸਟਰ ਕਰ ਦਿਆਂਗੇ, ਸਾਨੂੰ ਤੁਸੀਂ ਕਹਿੰਦੇ ਹੋ। ਇਸੇ ਲਈ ਅਸੀਂ ਮਿਲੇ ਸੀ ਤੁਹਾਨੂੰ ਤੇ ਅਸੀਂ ਇਹ ਕਿਹਾ ਸੀ, ਮੁੱਖ ਮੰਤਰੀ ਜੀ, ਆ ਹੋਰ 2 ਮਹੀਨਿਆਂ ਨੂੰ ਇੱਥੇ ਮੀਂਹ ਪੈਣੇ ਨੇ, ਹੜ੍ਹ ਆਉਣੇ ਆ, ਕਿਰਪਾ ਕਰਕੇ ਥੋੜੀ ਥੋੜੀ ਦੂਰੀ ਤੇ ਰੀਚਾਰਜਿੰਗ ਪੁਆਇੰਟ ਬਣਾਓ ਤਾਂ ਕਿ ਉਹ ਜਿਹੜਾ ਹੜ੍ਹਾਂ ਦਾ ਪਾਣੀ ਹੈ, ਘੱਟੋ ਘੱਟ ਅਸੀਂ 30% 40% ਪਾਣੀ ਨੂੰ ਧਰਤੀ ਦੇ ਵਿੱਚ ਸਮਾਉਣ ਦੇ ਲਈ ਪ੍ਰਬੰਧ ਕਰ ਲਈਏ, ਉਹ ਧਰਤੀ ਦੇ ਵਿੱਚ ਚਲਿਆ ਜਾਏ, ਤਾਂ ਕਿ ਸਾਡਾ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਮੁੱਕਣ ਦੇ ਖਦਸ਼ੇ ਪੈਦਾ ਹੁੰਦੇ ਨੇ, ਉਹ ਨਾ ਹੋਣ। ਤੇ ਕੱਲਾ ਇਹ ਨਹੀਂ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਗੱਲ ਆਏਗੀ, ਉਹਦੇ ਨਾਲ ਇੱਕ ਵੱਡਾ ਫਾਇਦਾ ਇਹ ਹੋਏਗਾ ਕਿ ਜਿਹੜੇ ਲੋਕਾਂ ਨੂੰ ਹਰ ਵਾਰ ਹੜ੍ਹਾਂ ਦੀ ਮਾਰ ਝੱਲਣੀ ਪੈਂਦੀ ਹੈ ਨਾ, ਉਹਨਾਂ ਲੋਕਾਂ ਨੂੰ ਵੀ ਕੁਝ ਰਾਹਤ ਮਿਲੇਗੀ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਹੜ੍ਹਾਂ ਦੀ ਮਾਰ ਝੱਲਣ ਵਾਲਿਆਂ ਦੀ ਕੋਈ ਸੁਣਦਾ ਕਿੰਨੀ ਕੁ ਹੈ, ਉਹਨਾਂ ਵੱਲ ਝਾਕਦਾ ਕੋਈ ਕਿੰਨਾ ਕੁ? ਉਹਨਾਂ ਨੂੰ ਆਪਣੇ ਰਹਿਮੋ ਕਰਮ ਦੇ ਉੱਤੇ ਛੱਡਿਆ ਜਾਂਦਾ ਹੈ ਕਿ ਰੁਲਦੇ ਤਾਂ ਰੁਲਣ, ਮਰਦੇ ਤਾਂ ਮਰਨ। ਮੈਂ ਕਿਉਂ ਕਹਿ ਰਿਹਾ ਗੱਲ ਇਹ? ਸਾਰੀਆਂ ਦੀਆਂ ਸਾਰੀਆਂ ਨਹਿਰਾਂ ਬੰਦ ਕਰ ਦਿੱਤੀਆਂ ਜਾਂਦੀਆਂ, ਇੱਕ ਪਾਸੇ ਹੜ੍ਹ ਆ ਜਾਂਦਾ ਹੈ, ਦਰਿਆਵਾਂ ਦਾ ਵਿੱਚ ਪਾਣੀ ਆਪ ਮੁਹਾਰਾ ਹੋਇਆ ਹੁੰਦਾ ਹੈ, ਉਹ ਥਾਂ ਥਾਂ ਦੇ ਉੱਤੋਂ ਬੰਨ੍ਹ ਟੁੱਟ ਰਹੇ ਹੁੰਦੇ, ਜਿਹੜੇ ਹੁਣ ਰੋਜ਼ ਨਵੀਆਂ ਖਬਰਾਂ ਆ ਰਹੀਆਂ ਨੇ, ਕਦੇ ਧੁੱਸੀ ਬੰਨ੍ਹ ਟੁੱਟ ਗਿਆ, ਕਦੇ ਇੱਧਰਲਾ ਬੰਨ੍ਹ ਟੁੱਟ ਗਿਆ, ਕਦੇ ਉੱਧਰਲਾ ਬੰਨ੍ਹ ਟੁੱਟ ਗਿਆ। ਤੇ ਸਾਡੇ ਮੁੱਖ ਮੰਤਰੀ ਜੀ ਤਾਮਿਲਨਾਡੂ ਫਿਰਦੇ ਨੇ, ਉੱਥੇ ਦੱਸ ਰਹੇ ਨੇ ਕਿ ਪੰਜਾਬ ਤਾਂ ਬੜਾ ਖੁਸ਼ਹਾਲ ਹੈ ਜੀ, ਪੰਜਾਬ ਬੜਾ ਬਾਗੋ ਬਾਗ ਹੈ। ਉੱਥੇ ਇਹੋ ਜਿਹੀਆਂ ਮਤਲਬ ਢੋਲਕੀਆਂ ਕੁੱਟੀਆਂ ਜਾ ਰਹੀਆਂ ਨੇ। ਔਰ ਉਹ ਜਿਹੜੀਆਂ ਤੁਸੀਂ ਸਾਰੀਆਂ ਦੀਆਂ ਸਾਰੀਆਂ ਨਹਿਰਾਂ ਬੰਦ ਇਸ ਲਈ ਕਰਦੇ ਹੋ ਕਿ ਨਹਿਰਾਂ ਦੀ ਸਫਾਈ ਕਰਨੀ ਪਏਗੀ, ਇਹਨਾਂ ਦੇ ਵਿੱਚ ਸਿਲਟ ਭਰ ਜੇਗੀ, ਇਸ ਲਈ ਬੰਦ ਕਰਦੇ ਹੋ। ਤੁਸੀਂ ਉਹਦੇ ਪ੍ਰਬੰਧ ਕਰਨ ਦੀ ਬਜਾਏ ਜਿਨ੍ਹਾਂ ਨੇ ਪਾਣੀ ਲੈ ਕੇ ਜਾਣਾ ਹੈ, ਉਹਨਾਂ ਦੀ ਜ਼ਿੰਮੇਵਾਰੀ ਛੱਡੋ ਕਿ ਭਾਈ ਅਸੀਂ ਪਾਣੀ ਤੁਹਾਨੂੰ ਦਿੱਤਾ, ਛੱਡਿਆ ਇਹ ਪਾਣੀ, ਨਹਿਰਾਂ ਅਸੀਂ ਬੰਦ ਨਹੀਂ ਕਰਾਂਗੇ, ਅਸੀਂ ਆਪਦੇ ਲੋਕ ਡੋਬ ਕੇ ਨਹੀਂ ਮਾਰਾਂਗੇ, ਔਰ ਉਹ ਆਪੇ ਆਪਦੀਆਂ ਨਹਿਰਾਂ ਨੂੰ ਸਾਫ਼ ਕਰਕੇ ਲੈ ਕੇ ਜਾਣ। ਇਹ ਕਿਹੜਾ ਤਰੀਕਾ ਹੋਇਆ ਕਿ ਤੁਸੀਂ ਇੱਥੋਂ ਬੈਠੇ ਪਾਣੀ ਬੰਦ ਕਰ ਦਿੰਦੇ, ਨਹਿਰਾਂ ਬੰਦ ਕਰ ਦਿੰਦੇ ਹੋ, ਲੋਕਾਂ ਨੂੰ ਆਪਦੇ ਰਹਿਮੋ ਕਰਮ ਦੇ ਉੱਤੇ ਛੱਡਿਆ ਕਿ ਰੱਬ ਦੇਖਦੇ ਆ ਕੀ ਕਰਦਾ, ਲੋਕ ਡੁੱਬਦੇ ਤਾਂ ਡੁੱਬਣ, ਮਰਦੇ ਤਾਂ ਮਰਨ। ਅਗਰ ਇਹਨਾਂ ਨਹਿਰਾਂ ਦੇ ਰਾਹੀਂ ਸਾਰਾ ਸਾਲ ਇਹ ਪੂਰੇ ਦੇ ਪੂਰੇ ਦਰਿਆ ਦਾ ਪਾਣੀ ਇਹ ਨਹਿਰਾਂ ਸੰਭਾਲ ਕੇ ਲੋਕਾਂ ਤੱਕ ਪਹੁੰਚਾ ਦਿੰਦੀਆਂ ਆ, ਉਹ ਕਿੱਥੇ ਜੈਸਲਮੇਰ ਤੱਕ ਪਾਣੀ ਪਹੁੰਚਾਉਂਦੀਆਂ ਨਹਿਰਾਂ, ਉੱਥੇ ਲੋਕਾਂ ਨੂੰ ਅੱਜ ਵੀ ਪਾਣੀ ਦੀ ਲੋੜ ਹੈ, ਉਹਨਾਂ ਨੂੰ ਅੱਜ ਵੀ ਪਾਣੀ ਦੀ ਜ਼ਰੂਰਤ ਹੈ, ਉੱਥੇ ਤੱਕ ਪਾਣੀ ਨੂੰ ਪਹੁੰਚਾਇਆ ਜਾਵੇ, ਉਹਨਾਂ ਲੋਕਾਂ ਨੂੰ ਦੀ ਲੋੜ ਸਾਰੀ ਜਾਵੇ, ਤਾਂ ਕਿ ਦੋ ਕੰਮ ਹੋਣ, ਉਹਨਾਂ ਲੋਕਾਂ ਦੀ ਪਾਣੀ ਦੀ ਲੋੜ ਸਰੇ, ਇੱਧਰਲਿਆਂ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ, ਕੁਝ ਨਾ ਕੁਝ ਤਾਂ ਪਾਣੀ ਘਟੇ, ਕੁਝ ਨਾ ਕੁਝ ਤਾਂ ਕੰਟਰੋਲ ਹੋਵੇ।